ਛਿੱਲੜ ਸਮੇਤ ਹੀ।
ये बॉईल किए हुए ना?
बॉयल की है तो ਛਿੱਲੜ ਤੇ आए ना साथ में। ये देखो जी, देखो, अब आप ऐसे खवाते कस्टमर को।
बॉइल्ड आलू ਦੀ ਤੇ ਛਿਲਕਾ
यार, सॉर्टिंग करेंगे ना इसकी, यूज़ करने के सॉर्टिंग करेंगे तो मशीन से कर देते हैं, सॉर्टिंग कर दिया, फिर सॉर्ट करेंगे।
है। हाँ, सारे ऐसे कर देते हैं इसको, मतलब पहले एक बार इकट्ठे कर देते हो।
बॉयल होने के बाद सॉर्टिंग, पहले सॉर्टिंग करनी होती है।
सॉर्टिंग पहले किया करो, पहले सॉर्टिंग। ਇੱਕ ਪ੍ਰੈਸ ਮੀਡੀਆ ਦੇ ਮਾਧਿਅਮ ਦੇ ਨਾਲ ਸਾਨੂੰ ਪਤਾ ਲੱਗਿਆ ਸੀ ਕਿ ਕੋਈ ਇੱਥੇ ਬਾਂਸਲ, ਅ, ਸ਼ਾਹੀ ਬਾਂਸਲ ਇੱਥੇ ਰਸੋਈ ਹੈ ਦਰਬਾਰ ਸਾਹਿਬ ਦੇ ਲਾਗੇ। ਉੱਥੇ ਕੋਈ ਸਬਜ਼ੀ ਨੂੰ ਲੈ ਕੇ ਕੋਈ ਇਸ਼ੂ ਕ੍ਰੀਏਟ ਹੋਇਆ ਸੀ ਕਿ ਕੁਝ ਸਬਜ਼ੀ ਜਿਹੜੀ ਸੀ ਇਹਨਾਂ ਨੂੰ ਸਟੇਲ ਜਿਹੜੀ ਹੈ, ਬਾਸੀ ਜਾਂ ਖੱਟੀ ਜੋ ਚਲੇ ਗਈ ਸੀ ਪੈਕਿੰਗ ਦੇ ਵਿੱਚ। ਸੋ ਉਸ 'ਤੇ ਅਸੀਂ ਕਾਰਵਾਈ ਕਰਦੇ ਹੋਏ ਅੱਜ ਅਸੀਂ ਇੱਥੇ ਆਏ ਸੀ। ਸੋ ਇਹਨਾਂ ਦੀ ਕਿਚਨ ਦੀ ਇੰਸਪੈਕਸ਼ਨ ਕੀਤੀ ਹੈ। ਜੋ ਕੁਝ ਖਾਮੀਆਂ ਸੀ, ਉਹਨਾਂ ਦਾ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕੀਤਾ ਔਰ ਨਾਲ ਹੀ ਅਸੀਂ ਜਿਹੜਾ ਹੈ ਅ, ਇੱਕ ਅ, ਦਾਲ ਦਾ, ਚਨੇ ਦਾ ਔਰ ਦਹੀਂ ਦਾ ਸੈਂਪਲ ਲਿਆ।
ਸਰ, ਲੱਗਦਾ ਨਹੀਂ ਅੰਦਰ ਅੰਦਰ ਤੁਸੀਂ ਦੇਖਿਆ ਸਬਜ਼ੀਆਂ ਪਈਆਂ ਹੋਈਆਂ ਪੁਰਾਣੀਆਂ?
ਦੇਖੋ, ਵੈਸੇ ਮੈਂ ਸਮੈਲ ਕੀਤੀ ਸੀ ਉਹਨਾਂ ਸਬਜ਼ੀਆਂ ਦੀ, ਸਬਜ਼ੀਆਂ ਦੀ ਸਮੈਲ ਤੋਂ ਠੀਕ ਲੱਗ ਰਿਹਾ ਸੀ, ਪਰ ਇਹਨਾਂ ਨੇ ਉਹਦੀ ਟੈਗਿੰਗ ਨਹੀਂ ਕੀਤੀ ਸੀ ਕਿ ਕਦੋਂ ਅਸੀਂ ਰੱਖੀ ਹੈ, ਕਦੋਂ ਨਹੀਂ। ਸੋ ਇਹਨਾਂ ਨੂੰ ਕਿਹਾ ਕਿ ਅੱਗੇ ਤੋਂ ਟੈਗਿੰਗ ਕਰਕੇ ਰੱਖਿਆ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਟੈਗਿੰਗ ਨਾ ਕਰਨ ਕਰਕੇ ਤਾਂ ਇਹਨਾਂ ਦਾ ਜਿਹੜਾ ਕੋਈ ਸਟਾਫ ਆ, ਉਹ ਪੁਰਾਣੀ ਸਬਜ਼ੀ ਨੂੰ ਤੜਕਾ ਵਗੈਰਾ ਲਗਾ ਕੇ ਅੱਗੇ ਭੇਜ ਦਿੰਦਾ ਤੇ ਜਿਹਦੇ ਕਰਕੇ ਇਸ਼ੂਜ਼ ਕ੍ਰੀਏਟ ਹੋ ਜਾਂਦੇ ਆ। ਸੋ ਇਹਨਾਂ ਨੂੰ ਅਸੀਂ ਜਿਹੜਾ ਹੈ ਨੋਟਿਸ ਦੇ ਵਿੱਚ ਕਹਿ ਅ, ਲਿਖ ਕੇ ਦਿੱਤਾ ਕਿ ਤੁਹਾਡੀ ਸਾਰੀਆਂ ਦੀ ਜਿਹੜੀ ਸਬਜ਼ੀਆਂ ਦੇ ਉੱਤੇ ਆ ਟੈਗਿੰਗ ਹੋਣੀ ਜ਼ਰੂਰੀ ਹੈ।
ਜਿਹੜੇ ਸੈਂਪਲ ਲਿੱਤੇ ਗਏ, ਕਿੰਨੀ ਦੇਰ 'ਚ ਸਰ ਰਿਪੋਰਟ ਆ ਗਈ?
ਇਹ ਰਿਪੋਰਟ ਸਾਡੇ ਕੋਲ ਵਿਦਇਨ ਫੋਰਟੀਨ ਡੇਜ਼ ਉੱਥੋਂ ਡਿਸਪੈਚ ਹੋ ਜਾਂਦੇ ਹਨ ਤੇ ਵਿਦਇਨ ਟਵੰਟੀ ਡੇਜ਼ ਸਾਡੇ ਕੋਲ ਰਿਪੋਰਟ ਪਹੁੰਚ ਜਾਂਦੀ।
ਛਿੱਲੜ ਸਮੇਤ ਹੀ।
ये बॉईल किए हुए ना?
बॉयल की है तो ਛਿੱਲੜ ਤੇ आए ना साथ में। ये देखो जी, देखो, अब आप ऐसे खवाते कस्टमर को।
बॉइल्ड ਆਲੂ ਦੀ ਤੇ ਛਿਲਕਾ
यार, सॉर्टिंग करेंगे ना इसकी, यूज़ करने के सॉर्टिंग करेंगे तो मशीन से कर देते हैं, सॉर्टिंग कर दिया, फिर सॉर्ट करेंगे।
है। हाँ, सारे ऐसे कर देते हैं इसको, मतलब पहले एक बार इकट्ठे कर देते हो।
बॉयल होने के बाद सॉर्टिंग, पहले सॉर्टिंग करनी होती है।
सॉर्टिंग पहले किया करो, पहले सॉर्टिंग।
ਇੱਕ ਪ੍ਰੈਸ ਮੀਡੀਆ ਦੇ ਮਾਧਿਅਮ ਦੇ ਨਾਲ ਸਾਨੂੰ ਪਤਾ ਲੱਗਿਆ ਸੀ ਕਿ ਕੋਈ ਇੱਥੇ ਬਾਂਸਲ, ਅ, ਸ਼ਾਹੀ ਬਾਂਸਲ ਇੱਥੇ ਰਸੋਈ ਹੈ ਦਰਬਾਰ ਸਾਹਿਬ ਦੇ ਲਾਗੇ, ਉੱਥੇ ਕੋਈ ਸਬਜ਼ੀ ਨੂੰ ਲੈ ਕੇ ਕੋਈ ਇਸ਼ੂ ਕ੍ਰੀਏਟ ਹੋਇਆ ਸੀ ਕਿ ਕੁਝ ਸਬਜ਼ੀ ਜਿਹੜੀ ਸੀ ਇਹਨਾਂ ਨੂੰ ਸਟੇਲ ਜਿਹੜੀ ਹੈ ਬਾਸੀ ਜਾਂ ਖੱਟੀ ਜ- ਚਲੇ ਗਈ ਸੀ ਪੈਕਿੰਗ ਦੇ ਵਿੱਚ। ਸੋ ਉਸ ਤੇ ਅਸੀਂ ਕਾਰਵਾਈ ਕਰਦੇ ਹੋਏ ਅੱਜ ਅਸੀਂ ਇੱਥੇ ਆਏ ਸੀ। ਸੋ ਇਹਨਾਂ ਦੀ ਕਿਚਨ ਦੀ ਇੰਸਪੈਕਸ਼ਨ ਕੀਤੀ ਹੈ, ਜੋ ਕੁਝ ਖਾਮੀਆਂ ਸੀ ਉਹਨਾਂ ਦਾ ਅਸੀਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕੀਤਾ ਔਰ ਨਾਲ ਹੀ ਅਸੀਂ ਜਿਹੜਾ ਹੈ ਅ, ਇੱਕ ਅ, ਦਾਲ ਦਾ, ਚਨੇ ਦਾ ਔਰ ਦਹੀਂ ਦਾ ਸੈਂਪਲ ਲਿਆ।
ਤੇ ਸਰ, ਲੱਗਦਾ ਨਹੀਂ ਅੰਦਰ ਅੰਦਰ ਤੁਸੀਂ ਦੇਖਿਆ ਸਬਜ਼ੀਆਂ ਪਈਆਂ ਹੋਈਆਂ ਪੁਰਾਣੀਆਂ?
ਦੇਖੋ, ਵੈਸੇ ਮੈਂ ਸਮੈਲ ਕੀਤੀ ਸੀ ਉਹਨਾਂ ਸਬਜ਼ੀਆਂ ਦੀ, ਸਬਜ਼ੀਆਂ ਦੀ ਸਮੈਲ ਤੋਂ ਠੀਕ ਲੱਗ ਰਿਹਾ ਸੀ, ਪਰ ਇਹਨਾਂ ਨੇ ਉਹਦੀ ਟੈਗਿੰਗ ਨਹੀਂ ਕੀਤੀ ਸੀ ਕਿ ਕਦੋਂ ਅਸੀਂ ਰੱਖੀ ਹੈ, ਕਦੋਂ ਨਹੀਂ। ਸੋ ਇਹਨਾਂ ਨੂੰ ਕਿਹਾ ਕਿ ਅੱਗੇ ਤੋਂ ਟੈਗਿੰਗ ਕਰਕੇ ਰੱਖਿਆ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਟੈਗਿੰਗ ਨਾ ਕਰਨ ਕਰਕੇ ਤਾਂ ਇਹਨਾਂ ਦਾ ਜਿਹੜਾ ਕੋਈ ਸਟਾਫ ਆ ਉਹ ਪੁਰਾਣੀ ਸਬਜ਼ੀ ਨੂੰ ਤੜਕਾ ਵਗੈਰਾ ਲਗਾ ਕੇ ਅੱਗੇ ਭੇਜ ਦਿੰਦਾ ਤੇ ਜਿਹਦੇ ਕਰਕੇ ਇਸ਼ੂਜ਼ ਕ੍ਰੀਏਟ ਹੋ ਜਾਂਦੇ ਆ। ਸੋ ਇਹਨਾਂ ਨੂੰ ਅਸੀਂ ਜਿਹੜਾ ਹੈ ਨੋਟਿਸ ਦੇ ਵਿੱਚ ਕਹਿ ਅ, ਲਿਖ ਕੇ ਦਿੱਤਾ ਕਿ ਤੁਹਾਡੀ ਸਾਰੀਆਂ ਦੀ ਜਿਹੜੀ ਸਬਜ਼ੀਆਂ ਦੇ ਉੱਤੇ ਆ ਟੈਗਿੰਗ ਹੋਣੀ ਜ਼ਰੂਰੀ ਹੈ।
ਜਿਹੜੇ ਸੈਂਪਲ ਲਿੱਤੇ ਗਏ, ਕਿੰਨੀ ਦੇਰ 'ਚ ਸਰ ਰਿਪੋਰਟ ਆ ਗਈ?
ਇਹ ਰਿਪੋਰਟ ਸਾਡੇ ਕੋਲ ਵਿਦਇਨ ਚੌਦਾਂ ਡੇਜ਼ ਉੱਥੋਂ ਡਿਸਪੈਚ ਹੋ ਜਾਂਦੇ ਹਨ ਤੇ ਵਿਦਇਨ ਵੀਹ ਡੇਜ਼ ਸਾਡੇ ਕੋਲ ਰਿਪੋਰਟ ਪਹੁੰਚ ਜਾਂਦੀ।